ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ, ਤੇ ਇਸ ਅਧਿਆਇ ਦੇ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਸ਼ਬਦਾਂ ਵਿੱਚ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਇਸੇ ਚੈਨਲ ਤੇ ਤੁਹਾਡੀਆਂ ਅੰਗਰੇਜ਼ੀ ਦੀਆਂ ਤਿੰਨ ਤੇ ਗਣਿਤ ਦੀਆਂ ਪੰਜ ਛੇ ਪਲੇਲਿਸਟਾਂ ਹਨ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਅਲੱਗ-ਅਲੱਗ ਜਮਾਤਾਂ ਦੀਆਂ, ਅਲੱਗ-ਅਲੱਗ ਵਿਸ਼ਿਆਂ ਦੀਆਂ ਹੋਰ ਪਲੇਲਿਸਟਾਂ ਵੀ ਬਹੁਤ ਸਾਰੀਆਂ ਮਿਲ ਜਾਣਗੀਆਂ। ਸੋ ਤੁਸੀਂ ਉਹਨਾਂ ਨੂੰ ਖੋਲ੍ਹ ਕੇ ਉਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਉਹ ਦੇਖੀਏ ਬੱਚਿਓ ਨੇ ਅਗਲੇ ਸਵਾਲ। ਉਛਾਲ ਬਲ, ਜਿਹਨੂੰ ਕਿਹਾ ਜਾਂਦਾ ਹੈ ਬੁਆਇੰਟ ਫੋਰਸ ਅੰਗਰੇਜ਼ੀ ਵਿੱਚ, ਜਾਂ ਧਕੇਲ ਬਲ। ਧਕੇਲ ਬਲ ਮਤਲਬ ਕਿ ਉੱਪਰ ਵੱਲ ਨੂੰ ਧਕੇਲ ਬਲ, ਅਪਥਰਸਟ, ਠੀਕ ਹੈ ਨਾ। ਥਰਸਟ ਤੇ ਹੋ ਗਿਆ ਧਕੇਲ ਤੇ ਅਪਥਰਸਟ ਮਾਨੇ ਉੱਪਰ ਵੱਲ ਨੂੰ ਧਕੇਲ ਬਲ, ਕਿਉਂਕਿ ਬੁਆਇੰਟ ਫੋਰਸ ਹਮੇਸ਼ਾ ਉੱਪਰ ਵੱਲ ਨੂੰ ਲੱਗਦਾ ਹੈ। ਜਾਂ ਧਕੇਲ ਬਲ ਤੋਂ ਕੀ ਭਾਵ ਹੈ, ਠੀਕ ਹੈ। ਸੋ ਕਿਸੇ ਵਸਤੂ ਨੂੰ ਦਰਵ ਵਿੱਚ ਪਾਉਣ ਤੇ ਉਸ ਵਸਤੂ ਤੇ ਉੱਪਰ ਵੱਲ ਨੂੰ ਬਲ ਲੱਗਦਾ ਹੈ। ਹਵਾ ਵੀ ਬੱਚਿਓ ਦਰਵ ਹੈ, ਸਾਨੂੰ ਨਜ਼ਰ ਨਹੀਂ ਆਉਂਦੀ, ਗੈਸਾਂ ਦਾ ਮਿਸ਼ਰਣ ਹੈਗਾ, ਇਹ ਵੀ ਦਬਾਅ ਬਣਦੀ ਹੈ, ਤਾਂ ਹੀ ਕਰਕੇ ਕਈ ਚੀਜ਼ਾਂ ਉੱਪਰ ਨੂੰ ਉੱਡਦੀਆਂ ਨੇ, ਹੈ ਨਾ। ਸੋ ਇਹ ਦੇਖੋ, ਇਹ ਮਤਲਬ ਕਿ ਜਿੱਦਾਂ ਇਹ ਕਿਸੇ ਵੀ ਵਸ ਦਰਵ ਵਿੱਚ, ਚਾਹੇ ਉਹ ਗੈਸ ਹੈਗੀ ਹੈ, ਚਾਹੇ ਉਹ ਤਰਲ ਪਦਾਰਥ ਹੈ, ਉਹ 'ਚ ਪਾਵਾਂਗੇ ਕੋਈ ਚੀਜ਼ ਅੰਸ਼ਿਕ ਰੂਪ ਵਿੱਚ ਜਾਂ ਡੁਬੋਵਾਂਗੇ, ਉਹਦੇ 'ਤੇ ਦਰਵ ਵੱਲੋਂ ਉੱਪਰ ਨੂੰ ਬਲ ਲੱਗਦਾ ਹੈ। ਇਹ ਬਲ ਹਮੇਸ਼ਾ ਗੁਰੂਤਾ ਆਕਰਸ਼ਣ ਵੱਲੋਂ ਲੱਗਦੇ ਬਲ ਦੀ ਉਲਟ ਦਿਸ਼ਾ ਵਿੱਚ ਲੱਗਦਾ ਹੈ। ਗੁਰੂਤਾ ਆਕਰਸ਼ਣ ਦਾ ਬਲ ਥੱਲੇ ਵੱਲ ਲੱਗਦਾ ਹੈ, ਲੰਬਵਤ, ਤੇ ਇਹ ਬਿਲਕੁਲ ਉਹਦੇ ਉਲਟ ਦਿਸ਼ਾ ਵਿੱਚ ਉੱਪਰ ਨੂੰ ਲੱਗਦਾ ਹੈ। ਇਸ ਬਲ ਨੂੰ ਉਛਾਲ ਬਲ, ਬੁਆਇੰਟ ਫੋਰਸ, ਜਾਂ ਧਕੇਲ ਬਲ, ਅਪਥਰਸਟ ਕਿਹਾ ਜਾਂਦਾ ਹੈ। ਉਛਾਲ ਬਲ ਦੀ ਮਾਤਰਾ ਦਰਵ ਦੀ ਘਣਤਾ, ਜਿਹਨੂੰ ਕਹਿੰਦੇ Density, ਅੱਗੇ ਇਹਦੇ ਬਾਰੇ ਅਸੀਂ ਇਹ ਕਰਾਂਗੇ, ਤੇ ਨਿਰਭਰ ਕਰਦੀ ਹੈ। ਉਛਾਲ ਬਲ ਵੀ ਕਿੰਨਾ ਹੋਏਗਾ, ਥੋੜ੍ਹਾ ਹੈ, ਜ਼ਿਆਦਾ ਹੈ, ਇਹ ਉਸ ਦਰਵ ਦੀ ਜੋ ਘਣਤਾ ਹੈ ਉਹ 'ਤੇ ਨਿਰਭਰ ਕਰਦਾ ਹੈ। ਜਿੰਨੀ ਜ਼ਿਆਦਾ ਦਰਵ ਦੀ ਘਣਤਾ ਹੋਵੇਗੀ, ਉਨਾ ਹੀ ਜ਼ਿਆਦਾ ਉਛਾਲ ਬਲ ਹੋਵੇਗਾ, ਠੀਕ ਹੈ। ਆਓ ਦੇਖੋ ਹੁਣ ਉਨੱਤੀਵਾਂ ਸਵਾਲ। ਤਲਾਬ ਵਿੱਚ ਤਰਦੇ ਹੋਏ ਅਸੀਂ ਆਪਣੇ ਆਪ ਨੂੰ ਹਲਕਾ ਮਹਿਸੂਸ ਕਿਉਂ ਕਰਦੇ ਹਾਂ? ਤੁਹਾਨੂੰ ਹਲਕਾ ਹਲਕਾ ਜਿਹਾ ਜਾਪੇਗਾ। ਮੈਨੂੰ ਨਹੀਂ ਪਤਾ ਤੁਹਾਡੇ ਚੋਂ ਕਿੰਨਿਆਂ ਨੇ ਤਾਰੀਆਂ ਲਾਈਆਂ। ਮੈਂ ਤੇ ਮਰਚੈਂਟ ਨੇਵੀ ਵਿੱਚ ਕੰਮ ਕੀਤਾ ਤੇ ਸਾਨੂੰ ਟ੍ਰੇਨਿੰਗ ਦੇ ਦੌਰਾਨ ਤਰਨਾ ਸਿਖਾਇਆ ਗਿਆ ਸੀਗਾ। ਸੋ ਜਦੋਂ ਪਹਿਲੀ ਵਾਰ ਮੈਂ ਪਾਣੀ 'ਚ ਵੜਿਆ ਤੇ ਲੱਗਿਆ ਕਿ ਅਸੀਂ ਹਲਕੇ ਫੁਲਕੇ ਜਿਹੇ ਹੋ ਗਏ ਹਾਂ, ਵੀ ਸਾਡਾ ਭਾਰ ਘੱਟ ਗਿਆ, ਠੀਕ ਹੈ। ਕਿਉਂ ਹੁੰਦਾ ਦੇਖੀਏ, ਸਾਡੇ 'ਤੇ ਲੱਗਦਾ ਗੁਰੂਤਾ ਆਕਰਸ਼ਣ ਬਲ, ਕਿਉਂਕਿ ਸਾਡਾ ਪੁੰਜ ਹੈਗਾ ਆਕਰਸ਼ਣ, ਜਿਹੜਾ ਧਰਤੀ ਹੈ ਸਾਨੂੰ ਆਪਣੇ ਨਾਲ ਖਿੱਚਦੀ ਹੈ ਤੇ ਉਹਦੇ ਨਾਲ ਅਸੀਂ ਧਰਤੀ ਤੇ ਸਤ੍ਹਾ ਤੇ ਜੁੜੇ ਰਹਿੰਦੇ ਹਾਂ, ਹੈ ਨਾ। ਸੋ ਗੁਰੂਤਾ ਆਕਰਸ਼ਣ ਬਲ ਜਾਂ ਸਾਡਾ ਭਾਰ ਸਾਨੂੰ ਥੱਲੇ ਵੱਲ ਨੂੰ ਖਿੱਚਦਾ ਹੈ।
ਪਰ ਪਾਣੀ ਸਾਡੇ ਸਰੀਰ ਤੇ ਉੱਪਰ ਵੱਲ ਨੂੰ ਧਕੇਲ ਬਲ ਲਾਉਂਦਾ ਹੈ। ਹੁਣੀ ਅਸੀਂ ਪਿਛਲੇ ਸਵਾਲ 'ਚ ਪੜ੍ਹਿਆ ਕਿ ਜਦੋਂ ਵੀ ਕਿਸੇ ਚੀਜ਼ ਨੂੰ ਕਿਸੇ ਦਰਵ ਵਿੱਚ ਪਾਇਆ ਜਾਂਦਾ ਹੈ ਤੇ ਦਰਵ ਵੱਲੋਂ ਉਸ ਵਸਤੂ ਤੇ ਉੱਪਰ ਵੱਲ ਨੂੰ ਧਕੇਲ ਬਲ ਲੱਗਦਾ ਹੈ। ਸੋ ਉੱਪਰ ਵੱਲ ਨੂੰ ਧਕੇਲ ਬਲ ਲੱਗਦਾ, ਜੇ ਸਾਨੂੰ ਉੱਪਰ ਨੂੰ ਕਰਤਾ ਤੇ ਸਾਡਾ ਇਹ ਕਿ ਭਾਰ ਦੇ ਉਹ ਭਾਰ ਦੇ ਵਿਰੋਧ ਵਿੱਚ ਲੱਗ ਰਿਹਾ। ਸੋ ਭਾਰ ਕੁੱਲ ਤੌਰ ਤੇ ਜਿਹੜਾ ਸਾਡੇ ਥੱਲੇ ਵੱਲ ਲੱਗਣ ਵਾਲਾ ਭਾਰ ਹੈ, ਬਲ ਹੈਗਾ, ਉਹ ਘੱਟ ਜਾਂਦਾ ਹੈ। ਇਸੇ ਕਰਕੇ ਪਾਣੀ 'ਚ ਤਰਦੇ ਹੋਏ ਅਸੀਂ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦੇ ਹਾਂ। ਭਾਵ ਗੁਰੂਤਾਕਰਸ਼ਣ ਬਲ ਸਾਨੂੰ ਥੱਲੇ ਵੱਲ ਖਿੱਚ ਰਿਹਾ ਸੀਗਾ, ਪਰ ਉਹਦੇ ਵਿਰੋਧ ਵਿੱਚ ਉਲਟ ਬਲ ਪਾਣੀ ਦੇ ਧਕੇਲ ਬਲ ਦੇ ਰੂਪ ਵਿੱਚ ਲੱਗਣ ਲੱਗ ਗਿਆ ਤੇ ਸਾਨੂੰ ਆਪਣੇ ਆਪ ਨੂੰ ਹਲਕਾ ਮਹਿਸੂਸ ਹੋਣ ਲੱਗ ਜਾਂਦਾ ਹੈ। ਠੀਕ ਹੈ। ਖੂਹ ਚੋਂ ਪਾਣੀ ਕੱਢਦੇ ਹੋਏ ਜਦੋਂ, ਇਹ ਇੱਥੇ ਘਨੌੜਾ ਨਹੀਂ ਹੈ, ਥੋੜ੍ਹਾ, ਜਦੋਂ ਪਾਣੀ ਦੀ ਭਰੀ ਬਾਲਟੀ ਪਾਣੀ ਤੋਂ ਬਾਹਰ ਆ ਜਾਂਦੀ ਹੈ ਤਾਂ ਉਹ ਭਾਰੀ ਕਿਉਂ ਲੱਗਣ ਲੱਗ ਜਾਂਦੀ ਹੈ? ਮੈਨੂੰ ਨਹੀਂ ਪਤਾ ਬੱਚੇ ਤੁਹਾਡੇ ਚੋਂ ਕਿੰਨਿਆਂ ਨੇ ਖੂਹ ਚੋਂ ਪਾਣੀ ਢੋਇਆ ਹੈ। ਸੋ ਕਦੀ ਖੂਹ ਹੋਵੇ ਤੇ ਉਹ 'ਚ ਲੱਜ ਦੇ ਨਾਲ ਬੰਨ੍ਹ ਕੇ ਬਾਲਟੀ ਸੁੱਟੋ, ਥੱਲੇ ਪਾਣੀ ਭਰ ਜਾਏਗੀ ਤੇ ਤੁਸੀਂ ਜਿਹੜੇ ਖਿੱਚੋਗੇ ਨਾ, ਲੱਗਿਆ ਤੇ ਬੜੀ ਹਲਕੀ ਹੈਗੀ ਹੈ, ਪਰ ਜਿੱਦਾਂ ਹੀ ਬਾਲਟੀ ਪਾਣੀ ਦੇ ਖੂਹ ਤੇ ਖੂਹ ਦਾ ਪਾਣੀ ਉਹ 'ਚੋਂ ਬਾਹਰ ਆਏਗੀ ਨਾ, ਉਹ ਤੁਹਾਨੂੰ ਭਾਰੀ ਲੱਗਣ ਲੱਗ ਜਾਏਗੀ। ਸੋ ਸਵਾਲ ਇਹ ਵੀ ਇੱਦਾਂ ਕਿਉਂ ਹੁੰਦਾ ਹੈ? ਆਓ ਵਿਗਿਆਨ ਦੀ ਦ੍ਰਿਸ਼ਟੀ ਤੋਂ ਸਮਝੀਏ। ਜਦੋਂ ਤੱਕ ਬਾਲਟੀ ਪਾਣੀ ਵਿੱਚ ਰਹਿੰਦੀ ਹੈ, ਉਸ ਦੇ ਉੱਪਰ ਉਸ ਦੇ ਉੱਪਰ ਵੱਲ ਨੂੰ, ਉਸ ਉੱਪਰ ਬਾਲਟੀ ਉੱਪਰ ਉੱਪਰ ਵੱਲ ਨੂੰ ਪਾਣੀ ਦਾ ਧਕੇਲ ਬਲ ਲੱਗਦਾ ਰਹਿੰਦਾ ਹੈ, ਜੋ ਉਨੀ ਹੀ ਮਾਤਰਾ ਦੇ ਨਾਲ ਥੱਲੇ ਵਾਲੇ ਲੱਗਦੇ ਬਾਲਟੀ ਦੇ ਭਾਰ ਨੂੰ ਘਟਾਈ ਰੱਖਦਾ ਹੈ। ਉਲਟਾ ਹੋ ਗਿਆ ਨਾ, ਨੈਗੇਟਿਵ ਹੋ ਗਿਆ, ਰਿਣਾਤਮਕ ਹੋ ਗਿਆ। ਮੰਨ ਲਓ ਜੇ ਗੁਰੂਤਾਕਰਸ਼ਣ ਬਲ ਥੱਲੇ ਨੂੰ ਲੱਗਦਾ ਜਿਹੜਾ ਹੈਗਾ ਉਹ ਅਸੀਂ ਧਨਾਤਮਕ ਮੰਨ ਲਈਏ ਤੇ ਉਲਟ ਬਲ ਜਿਹੜਾ ਰਿਣਾਤਮਕ ਮੰਨ ਲਈਏ, ਤੇ ਉਹ ਉਹਨਾਂ ਉਹਨਾਂ ਕੱਟ ਦਿੰਦਾ, ਉਹਨਾਂ ਘਟਾ ਦਿੰਦਾ, ਠੀਕ ਹੈ ਨਾ। ਸੋ ਉਨੀ ਮਾਤਰਾ ਦੇ ਨਾਲ ਥੱਲੇ ਵਾਲੇ ਲੱਗਦੇ ਬਾਲਟੀ ਦੇ ਭਾਰ ਨੂੰ ਘਟਾਈ ਰੱਖਦਾ ਹੈ ਤੇ ਸਾਨੂੰ ਬਾਲਟੀ ਹਲਕੀ ਜਾਪਦੀ ਹੈ ਜਦੋਂ ਪਾਣੀ ਦੇ ਵਿੱਚ ਹੁੰਦੀ ਹੈ। ਪਾਣੀ ਤੋਂ ਬਾਹਰ ਆਉਣ ਤੇ ਇਹ ਧਕੇਲ ਬਲ ਅਲੋਪ ਹੋ ਜਾਂਦਾ ਹੈ। ਹੁਣ ਪਾਣੀ ਦਾ ਤਾਂ ਹੁਣ ਹਵਾ ਦਾ ਧਕੇਲ ਬਲ ਤੇ ਬਹੁਤ ਘੱਟ ਹੈਗਾ, ਉਹ ਤੇ ਹਰ ਵੇਲੇ ਸਾਡੇ ਆਲੇ ਦੁਆਲੇ ਹੁੰਦਾ, ਉਹਦੀ ਸਾਨੂੰ ਆਦਤ ਪਈ ਹੋਈ ਹੈ। ਸੋ ਪਾਣੀ ਦਾ ਧਕੇਲ ਬਲ ਬਹੁਤ ਜ਼ਿਆਦਾ ਸੀਗਾ, ਉਹ ਲੱਗ ਰਿਹਾ ਸੀ ਉੱਪਰ ਨੂੰ, ਬਾਲਟੀ ਬਾਹਰ ਆ ਗਈ, ਧਕੇਲ ਬਲ ਲੱਗਣਾ ਬੰਦ ਹੋ ਗਿਆ ਤੇ ਜਿਹੜਾ ਸਾਡਾ ਕੰਮ ਹੌਲਾ ਕਰਦੀ ਪਈ ਸੀ, ਉਹ ਜਿੰਨਾ ਗੁਰੂਤਾਕਰਸ਼ਣ ਬਲ ਦਾ ਜਿਹੜਾ ਭਾਰ ਜਿਹੜਾ ਸੀਗਾ ਉਹ ਘੱਟ ਲੱਗ ਰਿਹਾ ਸੀਗਾ, ਉਹ ਹੁਣ ਉਹ ਘਟਾਉਣ ਵਾਲੀ ਜਿਹੜੀ ਰਾਸ਼ੀ ਸੀਗੀ ਉਹ ਅਲੋਪ ਹੋ ਗਈ। ਸੋ ਥੱਲੇ ਵੱਲ ਬਾਲਟੀ 'ਤੇ ਪੂਰਾ ਭਾਰ ਲੱਗਦਾ ਹੈ ਤੇ ਬਾਲਟੀ ਸਾਨੂੰ ਭਾਰੀ ਲੱਗਣ ਲੱਗ ਜਾਂਦੀ ਹੈ।
ਆਰਕੀਮਿਡੀਜ਼ ਸਿਧਾਂਤ, ਆਰਕੀਮਿਡੀਜ਼ ਪ੍ਰਿੰਸੀਪਲ ਕੀ ਹੈ? ਆਰਕੀਮਿਡੀਜ਼ ਸਿਧਾਂਤ ਦੇ ਮੁਤਾਬਕ ਜਦੋਂ ਕਿਸੇ ਵਸਤੂ ਨੂੰ ਪੂਰੀ ਤਰ੍ਹਾਂ ਜਾਂ ਅੰਸ਼ਕ ਤੌਰ ਤੇ, ਚਾਹੇ ਉਹ ਪੂਰੀ ਥੱਲੇ ਤੱਕ ਪਾਣੀ ਦੀ ਉੱਪਰਲੀ ਜਾਂ ਦਰਵ ਦੀ ਉੱਪਰਲੀ ਸਤ੍ਹਾ ਤੋਂ ਪੂਰੀ ਡੋਬ ਦੇਵੋ ਜਾਂ ਅੰਸ਼ਕ ਰੂਪ 'ਚ ਅੱਧੀ, ਇੱਕ ਤਿਹਾਈ, ਦੋ ਤਿਹਾਈ, ਹੈ ਨਾ, ਜਿੰਨਾ ਹਿੱਸਾ ਥੋੜ੍ਹਾ ਬਹੁਤ ਭਾਵੇਂ ਹਿੱਸਾ ਉਹਦਾ ਦਰਵ ਵਿੱਚ ਡੁਬੋਇਆ ਜਾਂਦਾ ਹੈ, ਤਾਂ ਉਸ ਦੁਆਰਾ ਉੱਪਰ ਵੱਲ ਮਹਿਸੂਸ ਕੀਤਾ ਬਲ, ਉਸ ਵੱਲ ਉੱਪਰ ਕੀਤਾ ਮਹਿਸੂਸ ਬਲ ਜਿਹੜਾ ਕਿਹੜਾ ਉਹ ਧਕੇਲ ਬਲ ਜਿਹੜਾ ਹੈ ਵਸਤੂ ਦੁਆਰਾ, ਉਹ ਕਿੰਨਾ ਹੁੰਦਾ? ਹੁਣ ਇਹ 'ਚ ਆਰਕੀਮਿਡੀਜ਼ ਪ੍ਰਿੰਸੀਪਲ ਸਾਨੂੰ ਉਹਦੀ ਰਾਸ਼ੀ ਦੱਸਦਾ ਹੈ ਵੀ ਉਹਦੀ ਮਾਤਰਾ ਕਿੰਨੀ ਹੁੰਦੀ ਹੈ ਧਕੇਲ ਬਲ ਦੀ। ਉੱਪਰ ਵੱਲ ਮਹਿਸੂਸ ਕੀਤਾ ਬਲ ਜਿਹੜਾ ਅਪਵਰਡ ਫੋਰਸ ਜਿਹੜਾ ਹੈਗਾ ਧਕੇਲ ਬਲ ਹੈਗਾ, ਵਸਤੂ ਦੁਆਰਾ ਵਿਸਥਾਪਿਤ ਦਰਵ ਦੇ ਭਾਰ ਦੇ ਬਰਾਬਰ ਹੁੰਦਾ ਹੈ। ਭਾਵ ਤੁਸੀਂ ਇਹ ਸਮਝ ਲਓ ਬੱਚੋ, ਜਿੰਨੀ ਜਿੰਨਾ ਜਿੰਨਾ ਆਇਤ ਜਿੰਨਾ ਮਤਲਬ ਕਿ ਆਇਤਨ ਵਸਤੂ ਦਾ ਹੈਗਾ ਜਿਹੜਾ ਪਾਣੀ ਵਿੱਚ ਡੁੱਬਿਆ ਗਿਆ, ਉਨਾ ਉਨਾ ਹੀ ਆਇਤਨ ਦੀ ਉਹ ਦਰਵ ਜਿਹੜਾ ਵਿਸਥਾਪਿਤ ਹੋ ਗਿਆ। ਸੋ ਉਹ ਜਿੰਨਾ ਵਿਸਥਾਪਿਤ ਹੋਇਆ ਹੈ ਉਹਦਾ ਕਿੰਨਾ ਭਾਰ ਬਣਦਾ ਹੈ, ਉਹਦਾ ਮਤਲਬ ਕਿ ਪੁੰਜ ਲੈ ਲਵੋ ਅਤੇ ਉਹਨੂੰ ਗੁਰੂਤਾ ਪ੍ਰਵੇਗ ਦੇ ਨਾਲ ਗੁਣਾ ਕਰ ਦਿਓ। ਇਹ ਅੱਗੇ ਅਸੀਂ ਤੁਹਾਨੂੰ ਸਮਝਾਵਾਂਗੇ। ਉਹ ਅਪਥਰਸਟ ਜਿਹੜਾ ਹੈ, ਉਹ ਬੁਆਇੰਟ ਫੋਰਸ ਹੈ, ਉੱਪਰ ਵੱਲ ਧਕੇਲ ਬਲ ਲੱਗਣ ਜਿਹੜਾ ਹੈ, ਉਹ ਵਿਸਥਾਪਿਤ ਦਰਵ ਦੇ ਭਾਰ ਦੇ ਬਰਾਬਰ ਹੁੰਦਾ ਹੈ। ਇਹ ਵੇ ਆਰਕੀਮਿਡੀਜ਼ ਸਿਧਾਂਤ। ਇਹ ਤੁਹਾਨੂੰ ਚੰਗੀ ਤਰ੍ਹਾਂ ਰੱਟੇ ਲਾਉਣਾ ਪੈਣਾ ਹੈ, ਇਹਨੂੰ ਚੰਗੀ ਤਰ੍ਹਾਂ ਰੱਟ ਲਵੋ ਤੇ ਜ਼ਬਾਨੀ ਲਿਖਣ ਦਾ ਇਹਨੂੰ ਅਭਿਆਸ ਕਰ ਲਵੋ, ਠੀਕ ਹੈ। ਅਗਲਾ ਆ ਗਿਆ, ਕਿਉਂਕਿ ਅਸੀਂ ਅੱਗੇ ਵਰਤਾਂਗੇ, ਹਾਲਾਂਕਿ ਇਹ ਪਿਛਲੀ ਜਮਾਤਾਂ ਵਿੱਚ ਜਾਂ ਪਿਛਲੇ ਅਧਿਆਇਆਂ ਵਿੱਚ ਅਸੀਂ ਪੜ੍ਹ ਚੁੱਕੇ ਹਾਂ, ਪਰ ਇਹਨੂੰ ਇੱਕ ਵਾਰੀ ਫਿਰ ਦੁਹਰਾਓ ਹੋ ਜਾਏਗਾ ਵੀ ਘਣਤਾ ਦੀ ਪਰਿਭਾਸ਼ਾ ਲਿਖੋ। ਇਹ ਬੱਚਿਓ ਸਾਨੂੰ ਪਤਾ ਹੋਣਾ ਚਾਹੀਦਾ ਚੰਗੀ ਤਰ੍ਹਾਂ ਵੀ ਘਣਤਾ ਕੀ ਹੁੰਦੀ ਹੈ। ਕਿਸੇ ਵਸਤੂ ਦੇ ਇਕਾਈ ਆਇਤਨ ਵੋਲਿਊਮ, ਇਕਾਈ ਇੱਕ ਸੈਂਟੀਮੀਟਰ ਕਿਊਬ ਹੋ ਸਕਦਾ ਹੈ, ਇੱਕ ਮੀਟਰ ਕਿਊਬ ਹੋ ਸਕਦਾ ਹੈ। ਆਮ ਤੌਰ ਤੇ ਐਸਆਈ ਯੂਨਿਟ ਵਿੱਚ ਅਸੀਂ ਮੀਟਰ ਵਰਤਦੇ ਹਾਂ, ਠੀਕ ਹੈ ਨਾ। ਸੋ ਕਿਸੇ ਵਸਤੂ ਦੇ ਇਕਾਈ ਆਇਤਨ ਦੇ ਪੁੰਜ ਮਾਸ ਨੂੰ ਉਸ ਵਸਤੂ ਦੀ ਘਣਤਾ ਕਿਹਾ ਜਾਂਦਾ ਹੈ। ਬਸ ਇੱਕ ਮੀਟਰ ਕਿਊਬ, ਇੱਕ ਮੀਟਰ ਘਣ ਦੀ ਵਸਤੂ ਲੈ ਲਵੋ, ਦੇਖੋ ਕਿੰਨਾ ਪੁੰਜ ਹੈਗਾ। ਸੋ ਜਿੰਨਾ ਪੁੰਜ ਹੈਗਾ ਉਹਦੀ ਇਕਾਈ ਹੋਏਗੀ। ਸੋ ਮੰਨ ਲਓ ਇੱਕ ਵਸਤੂ ਦਾ ਪੁੰਜ ਐਮ ਅਤੇ ਆਇਤਨ ਵੀ ਹੈ, ਤਾਂ ਘਣਤਾ ਡੀ ਡੈਂਸਿਟੀ ਕਿੰਨੀ ਹੈਗੀ? ਪੁੰਜ ਬਟਾ ਆਇਤਨ, ਮਾਸ ਅਪੋਨ ਵੋਲਿਊਮ, ਜਾਂ ਐਮ ਬਰਾਬਰ ਡੀ ਗੁਣਾ ਵੀ। ਅਸੀਂ ਇਹ ਵੀ ਵਰਤਦੇ ਹਾਂ। ਜੇ ਪੁੰਜ ਪਤਾ ਕਰਨਾ ਹੋਵੇ ਕਿਸੇ ਚੀਜ਼ ਦਾ ਤੇ ਉਹਦਾ ਆਇਤਨ ਪਤਾ ਕਰ ਲਵੋ ਤੇ ਆਇਤਨ ਦੇ ਨਾਲ ਪਤਾ ਕਰ ਲਓ ਵੀ ਇਹਦੀ ਇਹਦੀ ਘਣਤਾ ਕਿੰਨੀ ਹੈਗੀ ਹੈ। ਸੋ ਆਇਤਨ ਨੂੰ ਘਣਤਾ ਨਾਲ ਗੁਣਾ ਕਰ ਦਿਓ ਤੇ ਸਾਡੇ ਕੋਲ ਪੁੰਜ ਆ ਜਾਂਦਾ। ਤੇ ਘਣਤਾ ਦੀ ਐਸਆਈ ਇਕਾਈ ਕਿਲੋਗ੍ਰਾਮ ਹੈ, ਕਿਲੋਗ੍ਰਾਮ ਹੈ ਪ੍ਰਤੀ ਮੀਟਰ ਘਣ ਹੈ, ਮੀਟਰ ਕਿਊਬ ਹੈ। ਸੋ ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ ਬੱਚਿਓ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਗਲੇ ਇਸ ਅਧਿਆਇ ਨਾਲ ਜੁੜੇ ਪੰਜ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।